ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਤੁਸੀਂ ਵੈਸੇ ਥੰਬਨੇਲ ਤੇ ਟਾਈਟਲ ਤੋਂ ਆਈਡੀਆ ਲਗਾ ਲਿਆ ਹੋਣਾ ਹੈ ਕਿ ਮੈਂ ਅੱਜ ਜੋ ਪੰਜ ਸੌ ਵੀਹ ਰੁਪਿਆਂ ਦੇ ਪ੍ਰਾਈਸ ਵਿੱਚ ਕਲੈਕਸ਼ਨਾਂ ਲੈ ਕੇ ਆਈ ਹਾਂ। ਬਹੁਤ ਪਿਆਰੀਆਂ ਸੋਹਣੀਆਂ ਤੇ ਕਲੈਕਸ਼ਨਾਂ ਨੇ। ਇੱਕ ਕਲੈਕਸ਼ਨ ਲਾਸਟ ਤੇ ਆਏਗੀ ਜਿਹੜੀ ਕਿ ਕਾਟਨ ਦੀ ਆਏਗੀ, ਉਹਦਾ ਪ੍ਰਾਈਸ ਥੋੜ੍ਹਾ ਜਿਹਾ ਹੋਰ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿਆਂਗੀ। ਇਹ ਫਰਸਟ ਕਲੈਕਸ਼ਨ ਹੈ, ਇਹ ਜਾਰਜਟ ਦੀ ਕਲੈਕਸ਼ਨ ਹੈ, ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਜਾਰਜਟ ਦੀ ਸ਼ਰਟ, ਜਾਰਜਟ ਦਾ ਬਾਟਮ ਤੇ ਜਾਰਜਟ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਪ੍ਰਾਈਸ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ। ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲੇ ਸੂਟਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, only only and at five twenty. Free shipping charges ਹੈ all over India, all over India. ਪੰਜ ਸੌ ਵੀਹ ਤੋਂ ਉੱਪਰ, ਪੰਜ ਸੌ ਵੀਹ ਰੁਪਿਆਂ ਤੋਂ ਉੱਪਰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਪ੍ਰਾਈਸ ਮੈਂ ਜਿੰਨਾ ਦਾ ਵੀ ਇੱਥੇ ਦੱਸਦੀ ਹਾਂ, ਉਹ ਉਹੀ ਪ੍ਰਾਈਸ ਲੱਗਦਾ। ਉਸ ਤੋਂ ਇਲਾਵਾ ਸ਼ਿਪਿੰਗ ਚਾਰਜਸ ਮੋਸਟਲੀ ਨੜਿੰਨਵੇਂ ਪਰਸੈਂਟ ਜਿਹੜੀਆਂ ਕਲੈਕਸ਼ਨਸ ਹੁੰਦੀਆਂ ਨੇ ਉਹਨਾਂ 'ਤੇ ਨਹੀਂ ਲੱਗਦੇ। ਅਤੇ ਬਾਕੀ ਜਿਹੜਾ ਫੈਬਰਿਕ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬੋਟਮ ਹੈ ਅਤੇ ਨਾਲ ਤੁਹਾਨੂੰ ਢਾਈ ਮੀਟਰ ਦਾ ਹੀ ਦੁਪੱਟਾ ਮਿਲੇਗਾ, ਜਿਹੜਾ ਕਿ ਜਾਰਜਟ ਫੈਬਰਿਕ ਵਿੱਚ ਆਏਗਾ। ਸ਼ਰਟ ਵੀ ਜਾਰਜਟ ਦੀ ਹੈ, ਬੋਟਮ we and ਦੁਪੱਟਾ ਵੀ ਜਿਹੜਾ ਉਹ ਵੀ ਜਾਰਜਟ ਫੈਬਰਿਕ ਦੇ ਨਾਲ ਹੀ ਆਏਗਾ। ਇਹਨਾਂ ਵਿੱਚ ਕਲਰ ਆਪਸ਼ਨਸ ਕਾਫੀ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਦੁਪੱਟੇ 'ਤੇ ਲੈਸ ਲੱਗੀ ਹੈ ਫੋਰ ਸਾਈਡਡ। ਜਿਹੜੀ ਲੈਸ ਹੈ ਥੋੜ੍ਹੀ ਡਿਫਰੈਂਟ ਵੀ ਹੋ ਸਕਦੀ ਹੈ, ਕਿਉਂਕਿ ਜੋ ਅਵੇਲੇਬਲ ਸਟਾਕ ਹੋਏਗਾ ਉਹਦੇ ਅਕੋਰਡਿੰਗਲੀ। ਬਾਕੀ ਮੋਸਟਲੀ ਲੈਸ ਇਹੀ ਜਾਏਗੀ, ਫੋਰ ਸਾਈਡਡ ਲੈਸ ਹੈ। ਬਾਕੀ ਦੁਪੱਟਾ ਸਾਰਾ ਪਲੇਨ ਹੈ। ਇਹਨਾਂ ਵਿੱਚ ਜਿਹੜੀਆਂ ਆਪਸ਼ਨ ਹੈਗੀਆਂ ਨੇ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਅੱਜ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਅਤੇ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਫਿਲਹਾਲ ਇਹ ਸਾਰੇ ਕਲਰ ਆਪਸ਼ਨ ਜਿਹੜੇ ਹੈਗੇ ਨੇ ਅਵੇਲੇਬਲ ਨੇ। ਬਾਈ ਕਰਨਾ, ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ। ਜਿਹੜੀ ਸੈਕਿੰਡ ਕਲੈਕਸ਼ਨ ਹੈ ਵਾਲੀ ਹੈ, ਲੀਚੀ ਪੀਚੀ ਕਾਟਨ ਦੇ ਨਾਲ ਆਏਗੀ, ਤੁਹਾਨੂੰ ਇਹਦੇ ਨਾਲ ਮਸਲੀਨ ਦਾ ਦੁਪੱਟਾ ਮਿਲੇਗਾ। ਪੰਜ ਸੌ ਅੱਸੀ ਰੁਪਏ ਦਾ ਪ੍ਰਾਈਸ ਹੈ। ਤੇ ਚਲੋ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ।